ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਇੱਥੇ ਇੱਕ ਅਹਿਮ ਮੌਕੇ ਤੇ ਇਕੱਠੇ ਹੋਏ ਹਾਂ, ਜਦੋਂ ਅਸੀਂ ਇਸ ਨਵੇਂ ਬਣੇ ਸਟੇਡੀਅਮ ਦਾ ਨਿਰਮਾਣ ਲਈ ਸ਼ੁਰੂਆਤ ਕਰ ਰਹੇ ਹਾਂ। ਇਹ ਸਟੇਡੀਅਮ ਸਿਰਫ ਇੱਕ ਇਮਾਰਤ ਹੀ ਨਹੀਂ, ਸਗੋਂ ਸਾਡੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ ਵਾਲਾ ਸਹਿਯੋਗ ਹੈ। ਇਹ ਸਥਾਨ ਸਾਡੇ ਯੁਵਾ ਲਈ ਕੌਮੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਖਿਡਾਰੀਆਂ ਨੂੰ ਜਨਮ ਦੇਣ ਵਾਲਾ ਹੋਵੇਗਾ। ਦੋਸਤੋ, ਇਹ ਸਟੇਡੀਅਮ ਸਿਰਫ ਇੱਟਾਂ ਸਮੱਗਰੀ ਨਾਲ ਹੀ ਨਹੀਂ, ਸਗੋਂ ਸਾਡੇ ਭਵਿੱਖ ਦੀ ਚਾਹਤ, ਮਿਹਨਤ ਅਤੇ ਉਮੀਦ ਨਾਲ ਬਣ ਰਿਹਾ ਹੈ। ਇਹ ਸਿਰਫ ਖੇਡਾਂ ਦਾ ਕੇਂਦਰ ਹੀ ਨਹੀਂ, ਸਗੋਂ ਸਾਡੇ ਸਾਂਝੇ ਭਾਈਚਾਰੇ ਨੂੰ ਵੀ ਪ੍ਰਫੁੱਲਤ ਕਰੇਗਾ। ਆਉਣ ਵਾਲੀ ਪੀੜ੍ਹੀ ਇਸ ਸਥਾਨ ਨੂੰ ਇੱਕ ਪ੍ਰੇਰਨਾ ਸਰੋਤ ਵਜੋਂ ਦੇਖਿਆ ਕਰੇਗੀ। ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਇਸ ਵਿੱਚ ਇਸ ਨੂੰ ਸਫਲ ਬਣਾਈਏ। ਆਖਿਰ ਵਿੱਚ ਮੈਂ
ਆ ਜਾ, ਆ ਜਾ।
ਇਹੀ ਕਹਿਣਾ ਕਿ ਚਲੋ ਮਿਲ ਕੇ ਇਸ ਯੋਜਨਾ ਨੂੰ ਆਪਾਂ ਨੇਪਰੇ ਚੜ੍ਹਾਈਏ ਔਰ ਵਿਸ਼ੇਸ਼ ਤੌਰ ਤੇ ਜੋ ਜੰਡਵਾਲਾ ਮੀਰਾ ਸਾਂਗਲਾ ਗ੍ਰਾਮ ਪੰਚਾਇਤ ਜੋ ਇਸ ਦੇ ਸਹਿਯੋਗ ਨਾਲ ਇਸ ਸਟੇਡੀਅਮ ਦਾ ਨਿਰਮਾਣ ਸ਼ੁਰੂ ਹੋਇਆ ਹੈ, ਵਧਾਈ ਦੇ ਪਾਤਰ ਨੇ।
ਕਰਦਾ ਕਰਦਾ। ਕਰੀ ਚਲੋ, ਕਰੀ ਚਲੋ ਤੁਸੀਂ ਬਸ ਕ- ਕੰਮ ਨੂੰ ਲੱਗੇ ਰਹੋ ਤੁਸੀਂ, ਇੱਧਰ ਨਹੀਂ ਧਿਆਨ ਕਰਨਾ ਜ਼ਿਆਦਾ। ਸਤਿ ਸ਼੍ਰੀ ਅਕਾਲ ਪਾਉ।
ਪੂਰੀ ਪੰਚਾਇਤ, ਸਮੁੱਚੀ ਪੰਚਾਇਤ ਦਾ, ਪੂਰੇ ਨਗਰ ਦਾ ਅਸੀਂ ਧੰਨਵਾਦ ਕਰਦੇ ਹਾਂ। ਆਓ ਮਿਲ ਕੇ ਇਸ ਯੋਜਨਾ ਨੂੰ ਸਫਲ ਬਣਾਈਏ ਔਰ ਚੜ੍ਹਦੀ ਕਲਾ 'ਚ ਰਹੋ ਤੁਸੀਂ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।